ਕਹਾਣੀ ਤਿਲ ਫੁੱਲ। ਵਕੀਲ ਸਾਹਬ, ਤੁਸੀਂ ਗ਼ਲਤ ਬੰਦੇ ਨੂੰ ਤਾਂ ਇਹ ਕਾਗਜ਼ ਨਹੀਂ ਦੇ ਰਹੇ? ਨਹੀਂ ਜੀ, ਇਹ ਤੁਹਾਡੇ ਹੀ ਨੇ, ਤੁਸੀਂ ਦਸਤਖ਼ਤ ਕਰੋ। ਦਸਤਖ਼ਤ ਮੈਂ ਕਰ ਦਿੰਦੀ ਆਂ, ਪਰ ਜੇ ਉਹਨਾਂ ਦੇ ਕਿਸੇ ਦੂਜੇ ਰਿਸ਼ਤੇਦਾਰ ਨੇ ਇਸ ਨੂੰ ਚੈਲੰਜ ਕਰ ਦਿੱਤਾ ਤਾਂ ਮੁਸ਼ਕਲ ਹੋ ਜਾਵੇਗੀ। ਮੈਡਮ, ਕੋਈ ਮੁਸ਼ਕਲ ਨਹੀਂ ਹੁੰਦੀ। ਇਹ ਵਸੀਅਤ ਦਾ ਮਾਮਲਾ ਹੈ। ਦਿਨੇਸ਼ ਬਾਬੂ ਨੇ ਕੁਝ ਸਾਲ ਪਹਿਲਾਂ ਆਪਣੀ ਮਰਜ਼ੀ ਨਾਲ ਕੀਤੀ ਸੀ। ਸ਼ਹਿਰ ਦੀ ਇੱਕ ਸਨਮਾਨਿਤ ਹਸਤੀ ਨੇ ਗਵਾਹ ਵਜੋਂ ਇਸ 'ਤੇ ਆਪਣੇ ਦਸਤਖ਼ਤ ਕੀਤੇ ਹਨ। ਇਸ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਸ ਗੱਲੋਂ ਤੁਸੀਂ ਬੇਫ਼ਿਕਰ ਰਹੋ। ਵਕੀਲ ਨੇ ਇਹ ਕਹਿ ਕੇ ਦੀਪਤੀ ਨੂੰ ਤਸੱਲੀ ਕਰਾ ਦਿੱਤੀ। ਚਲੋ, ਤੁਸੀਂ ਕਹਿੰਦੇ ਹੋ ਤਾਂ ਮੈਂ ਦਸਤਖ਼ਤ ਕਰ ਦਿੰਦੀ ਹਾਂ। ਜੇ ਕੁਝ ਹੋਇਆ ਤਾਂ ਸਾਂਭਣਾ ਵੀ ਤੁਸਾਂ ਹੈ। ਇੰਨਾ ਕਹਿੰਦਿਆਂ ਸਾਰ ਦੀਪਤੀ ਨੇ ਕਾਗਜ਼ਾਂ 'ਤੇ ਦਸਤਖ਼ਤ ਕਰ ਦਿੱਤੇ। ਕੋਈ ਗੱਲ ਨਹੀਂ ਜੀ, ਜਦੋਂ ਬੁਲਾਓਗੇ ਹਾਜ਼ਰ ਹੋ ਜਾਵਾਂਗੇ। ਮੈਡਮ, ਤੁਹਾਨੂੰ ਇੱਕ ਦਿਨ ਰਜਿਸਟਰਾਰ ਦੇ ਦਫ਼ਤਰ ਮੇਰੇ ਨਾਲ ਚੱਲਣਾ ਪਵੇਗਾ। ਉੱਥੇ ਰਜਿਸਟਰਾਰ ਦੀ ਮੌਜੂਦਗੀ ਵਿੱਚ ਦਸਤਖ਼ਤ ਕਰਨੇ ਨੇ ਤੇ ਹੱਥੋਂ-ਹੱਥ ਮਕਾਨ ਦੀ ਰਜਿਸਟਰੀ ਤੁਹਾਡੇ ਨਾਂ ਹੋ ਜਾਵੇਗੀ। ਬੈਂਕ ਵਾਲਾ ਕੰਮ ਵੀ ਕਰਨਾ ਹੈ। ਮਿਸਟਰ ਦਿਨੇਸ਼ ਨੇ ਮਨੋਨੀਤ ਵਿਅਕਤੀ ਦੇ ਕਾਲਮ ਵਿੱਚ ਤੁਹਾਡਾ ਨਾਮ ਲਿਖਿਆ ਸੀ। ਮੈਂ ਜਾਣਦੀ ਹਾਂ, ਖਾਤਾ ਖੁਲ੍ਹਾਉਣ ਸਮੇਂ ਮੈਂ ਉਹਨਾਂ ਦੇ ਨਾਲ ਹੀ ਸੀ। ਦੀਪਤੀ ਨੇ ਪੁਰਾਣੀ ਯਾਦ ਤਾਜ਼ਾ ਕਰਦਿਆਂ ਕਿਹਾ। ਚੰਗਾ, ਮੈਨੂੰ ਹੁਣ ਦਿਓ ਇਜਾਜ਼ਤ। ਜਿੱਦਣ ਦਾ ਪ੍ਰੋਗਰਾਮ ਬਣਿਆ ਮੈਂ ਤੁਹਾਨੂੰ ਫ਼ੋਨ ਕਰ ਦਿਆਂਗਾ। ਐਨਾ ਵੱਡਾ ਫ਼ੈਸਲਾ! ਸਟਰੇਂਜ! ਸੁਪਨੇ ਵਿੱਚ ਵੀ ਇਹੋ ਜਿਹਾ ਖ਼ਿਆਲ ਮਨ ਵਿੱਚ ਲਿਆਉਣ ਤੋਂ ਪਹਿਲਾਂ 100 ਵਾਰ ਸੋਚਦੀ। ਵਰ੍ਹੇ ਬੀਤ ਚੁੱਕੇ ਨੇ ਇੱਕ ਦੂਜੇ ਤੋਂ ਵੱਖ ਹੋਇਆਂ। ਮਿਲਣਾ ਤਾਂ ਇੱਕ ਪਾਸੇ ਰਿਹਾ, ਅਚਨਚੇਤ ਟਾਕਰਾ ਹੋ ਜਾਣ 'ਤੇ ਵੀ ਕਦੇ ਦੁਆ-ਸਲਾਮ ਨਹੀਂ ਹੋਈ। ਫਿਰ ਇਹ ਦਰਿਆਦਿਲੀ! ਕੀ ਮਤਲਬ ਇਸ ਦਾ? ਮੈਨੂੰ ਸਮਝ ਨਹੀਂ ਆਉਂਦਾ। ਉਹ ਆਪਣੀ ਵਸੀਅਤ ਬਦਲ ਵੀ ਤਾਂ ਸਕਦਾ ਸੀ। ਕੀ ਉਹ ਅਜੇ ਵੀ ਮੈਨੂੰ ਚਾਹੁੰਦਾ ਸੀ ਜਾਂ ਮਿਲਣ ਦੀ ਤਾਂਘ ਰੱਖਦਾ ਸੀ? ਜੇ ਇਹੋ ਜਿਹੀ ਗੱਲ ਸੀ ਤਾਂ ਉਹਨੇ ਕਦੇ ਮਿਲਣ ਦਾ ਯਤਨ ਕਿਉਂ ਨਹੀਂ ਕੀਤਾ? ਮੈਂ ਕਿਹੜਾ ਉਹਨੂੰ ਰੋਕਿਆ ਸੀ? ਕੀ ਉਸ ਵਿੱਚ ਦਲੇਰੀ ਦੀ ਘਾਟ ਸੀ? ਮੈਨੂੰ ਲੱਗਦਾ ਤਾਂ ਨਹੀਂ। ਜੇ ਦਲੇਰੀ ਦੀ ਘਾਟ ਹੁੰਦੀ ਤਾਂ ਉਹ ਇੰਨਾ ਵੱਡਾ ਫ਼ੈਸਲਾ ਨਹੀਂ ਸੀ ਲੈ ਸਕਦਾ। ਕਮਜ਼ੋਰ ਦਿਲ ਦਾ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਇਸ ਲਈ ਜਿਗਰੇ-ਗੁਰਦੇ ਦੀ ਲੋੜ ਹੁੰਦੀ ਹੈ, ਜੋ ਉਸ ਪਾਸ ਹੈ ਸੀ। ਫਿਰ ਉਹ ਮਿਲਿਆ ਕਿਉਂ ਨਹੀਂ? ਉਹਨੇ ਮੈਨੂੰ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਨਹੀਂ ਕੱਢਿਆ। ਉਹਦਾ ਦਿਲ ਤੜਫ਼ਦਾ ਰਿਹਾ ਮੇਰੇ ਲਈ। ਹਾਂ, ਮੇਰੇ ਗਿਆਨ ਵਿੱਚ ਇਹ ਗੱਲ ਉੱਕਾ ਨਹੀਂ ਸੀ। ਜੇ ਹੁੰਦੀ ਤਾਂ ਮੈਂ ਇੱਕ ਮਿੰਟ ਵੀ ਬਰਬਾਦ ਕੀਤੇ ਬਿਨਾਂ ਉਸਨੂੰ ਮਿਲਦੀ। ਪਿਛਲੀਆਂ ਗੱਲਾਂ ਵਿਸਾਰ ਦੇਣ ਲਈ ਉਸ 'ਤੇ ਜ਼ੋਰ ਪਾਉਂਦੀ। ਪਰ ਉਹ ਤਾਂ ਪਹਿਲਾਂ ਹੀ ਵਿਸਾਰ ਚੁੱਕਾ ਸੀ। ਨਹੀਂ ਤਾਂ ਉਸ ਨੂੰ ਇੰਨਾ ਵੱਡਾ ਕਦਮ ਚੁੱਕਣ ਦੀ ਕੀ ਲੋੜ ਸੀ? ਵਕੀਲ ਦੇ ਚਲੇ ਜਾਣ ਮਗਰੋਂ ਦੀਪਤੀ ਦੀ ਕਲਪਨਾ ਦਾ ਘੋੜਾ ਦੌੜਨ ਲੱਗਾ।
ਇਸ ਬੰਦੇ ਨੇ ਮਰਨ ਤੋਂ ਬਾਅਦ ਵੀ ਮੇਰਾ ਸਿਰ ਝੁਕਾ ਦਿੱਤਾ। ਮੈਂ ਛੋਟੀ ਹੋ ਗਈ ਹਾਂ ਉਹਦੇ ਅੱਗੇ। ਉਹਦਾ ਦਿਲ ਬਹੁਤ ਵਿਸ਼ਾਲ ਸੀ। ਤਕਲੀਫ਼ ਝੱਲ ਕੇ ਵੀ ਮਨ ਵਿੱਚ ਮਲਾਲ ਨਾ ਰੱਖਣਾ, ਦੂਜੇ ਦਾ ਭਲਾ ਚਾਹੁਣਾ, ਇਹ ਸਭ ਵੱਡੇ ਦਿਲ ਦੀਆਂ ਗੱਲਾਂ ਹੀ ਤਾਂ ਹਨ। ਮੈਂ ਚਾਹਾਂ ਵੀ ਤਾਂ ਉਸ ਤੱਕ ਅੱਪੜ ਨਹੀਂ ਸਕਾਂਗੀ, ਸਿਰ ਚੁੱਕ ਕੇ ਵੀ ਨਹੀਂ, ਹਰਗਿਜ਼ ਨਹੀਂ। ਘੱਟੋ-ਘੱਟ ਇਸ ਜਨਮ ਵਿੱਚ ਤਾਂ ਨਹੀਂ, ਬਾਅਦ ਦਾ ਕਿਹਨੇ ਵੇਖਿਆ? ਦੀਪਤੀ ਆਪ ਮੁਹਾਰੇ ਬੜਬੜਾ ਰਹੀ ਸੀ।
I can't move, madam. ਦੱਸੋ ਮੈਂ ਕੀ ਕਰਾਂ? ਤੁਹਾਡੇ ਸਾਹਮਣੇ ਹੈ, ਹੇਠਲਾ ਇੱਕ ਬਰਥ ਵੀ ਖਾਲੀ ਨਹੀਂ। ਜੇ ਹੁੰਦਾ ਤਾਂ ਦੇ ਦਿੰਦਾ।" ਕੰਡਕਟਰ ਨੇ ਹੱਥ ਖੜ੍ਹੇ ਕਰਦਿਆਂ ਨਿਮਰਤਾ ਨਾਲ ਕਿਹਾ। "ਮੇਰੇ ਗੋਡਿਆਂ ਦੀ ਸਮੱਸਿਆ ਹੈ, ਮੈਂ ਉੱਪਰਲੇ ਬਰਥ 'ਤੇ ਨਹੀਂ ਜਾ ਸਕਦੀ। ਇਸ ਲਈ ਮੈਂ ਕਹਿ ਰਹੀ ਹਾਂ, ਜਿੱਦਾਂ ਵੀ ਹੋ ਸਕੇ ਮੇਰੀ ਮਦਦ ਕਰੋ ਪਲੀਜ਼। ਤੁਸੀਂ ਚਾਹੇ ਤਾਂ ਇੱਥੇ ਹੀ ਕਿਸੇ ਹੋਰ ਨਾਲ ਐਡਜਸਟ ਕਰ ਲਵੋ। ਮੈਂ ਆਪਣੇ ਤੌਰ 'ਤੇ ਕਿਸੇ ਨੂੰ ਬਰਥ ਛੱਡਣ ਲਈ ਨਹੀਂ ਕਹਿ ਸਕਦਾ।" ਕੰਡਕਟਰ ਨੇ ਪਿੱਛਾ ਛੁਡਾਉਣ ਦੀ ਗਰਜ਼ ਨਾਲ ਕਿਹਾ। ਕੰਡਕਟਰ ਦੂਜੇ ਮੁਸਾਫ਼ਰਾਂ ਨਾਲ ਗੱਲ ਕਰਨ ਲੱਗ ਪਿਆ। ਮੈਡਮ ਪਾਸ ਉੱਪਰਲੇ ਬਰਥ 'ਤੇ ਜਾਣ ਤੋਂ ਛੁੱਟ ਹੋਰ ਕੋਈ ਚਾਰਾ ਨਹੀਂ ਸੀ। ਉਸ ਇੱਕ ਨਜ਼ਰ ਨਾਲ ਬੈਠੇ ਮੁਸਾਫ਼ਰਾਂ 'ਤੇ ਸੁੱਟੀ। ਹੇਠਲਾ ਇੱਕ ਬਰਥ ਅਜੇ ਵੀ ਖਾਲੀ ਸੀ। ਇਹ ਮੁਸਾਫ਼ਰ ਅਜੇ ਤੱਕ ਨਹੀਂ ਆਇਆ ਸੀ। ਉਸ ਆਪਣਾ ਹੈਂਡ-ਬੈਗ ਉੱਪਰਲੇ ਬਰਥ 'ਤੇ ਰਖਵਾ ਦਿੱਤਾ ਤੇ ਖ਼ੁਦ ਹੇਠਲੇ ਬਰਥ 'ਤੇ ਬਹਿ ਗਈ। ਚਲੋ ਦੇਖਦੇ ਹਾਂ, ਜੇ ਇਹ ਮੁਸਾਫ਼ਰ ਵੀ ਬਜ਼ੁਰਗ ਹੋਇਆ ਤਾਂ ਮੁਸ਼ਕਲ ਹੋ ਜਾਵੇਗੀ। ਜੇ ਨੌਜਵਾਨ ਜਾਂ ਅਧੇੜ ਉਮਰ ਦਾ ਹੋਇਆ ਤਾਂ ਬੇਨਤੀ ਕਰ ਲਵਾਂਗੀ। ਸੁਣ ਲਈ ਗਈ ਤਾਂ ਠੀਕ ਹੈ, ਨਹੀਂ ਤਾਂ ਕਿਸੇ ਤਰ੍ਹਾਂ ਉੱਪਰਲੇ ਬਰਥ ਨਾਲ ਹੀ ਗੁਜ਼ਾਰਾ ਕਰਨਾ ਪਵੇਗਾ। ਬਾਹਰੋਂ ਟੀ-ਸਟਾਲਾਂ ਦੇ ਮੁੰਡੇ ਚਾਏ-ਚਾਏ ਦੀਆਂ ਆਵਾਜ਼ਾਂ ਦੇ ਰਹੇ ਸਨ। ਕੋਈ ਖਾਣ ਵਾਲੀਆਂ ਚੀਜ਼ਾਂ ਵੇਚ ਰਿਹਾ ਸੀ। ਇੱਕ ਡੱਬੇ ਦੇ ਅੰਦਰਲਾ ਰੌਲਾ, ਦੂਜੇ ਪਲੇਟਫ਼ਾਰਮ ਉੱਪਰ ਘੁੰਮਦੇ ਹਾਕਰਾਂ ਦਾ ਰੌਲਾ ਚੰਗੀ ਤਰ੍ਹਾਂ ਕੁਝ ਸੁਣਾਈ ਨਹੀਂ ਸੀ ਦੇ ਰਿਹਾ। ਕੁਝ ਹਾਕਰ ਬੋਗੀ ਦੇ ਅੰਦਰ ਚੱਕਰ ਕੱਟ ਰਹੇ ਸਨ। ਇਸ ਕਾਵਾਂ-ਰੌਲੀ ਵਿੱਚ ਉਹ ਆਪਣੇ ਖ਼ਿਆਲਾਂ ਵਿੱਚ ਗੁੰਮ ਹੋਈ ਬੈਠੀ ਸੀ। ਉਸ ਅੱਖਾਂ ਬੰਦ ਕਰ ਲਈਆਂ। "ਚਾਏ, ਚਾਏ, ਚਾਏ, ਮੈਡਮ ਚਾਏ।" ਇਹ ਚਾਹ ਵੇਚਣ ਵਾਲੇ ਮੁੰਡੇ ਦੀ ਆਵਾਜ਼ ਸੀ। "ਨੋ thanks." Madam ਨੇ ਅੱਖਾਂ ਖੋਲ੍ਹੇ ਬਿਨਾਂ ਜਵਾਬ ਦੇ ਦਿੱਤਾ। "ਭਾਈ ਸਾਹਿਬ, ਹਟਣਾ ਜ਼ਰਾ।" ਟਰਾਲੀ ਬੈਗ ਘੜੀਸ ਕੇ ਆਪਣੀ ਬਰਥ ਵੱਲ ਜਾ ਰਹੀ ਇੱਕ ਮਹਿਲਾ ਯਾਤਰੂ ਨੇ ਰਾਹ ਵਿੱਚ ਖਲੋਤੇ ਵਿਅਕਤੀ ਨੂੰ ਬੇਨਤੀ ਕੀਤੀ। "ਓ ਸੌਰੀ ਮੈਡਮ," ਕਹਿੰਦਾ ਉਹ ਇੱਕ ਪਾਸੇ ਹੋ ਗਿਆ। "It is okay." ਸਾਰੇ ਬਰਥ ਭਰਦੇ ਜਾ ਰਹੇ ਸਨ। ਗੱਡੀ ਚੱਲਣ ਵਿੱਚ 2 ਮਿੰਟ ਦਾ ਸਮਾਂ ਸੀ। ਇੱਕ ਨੌਜਵਾਨ ਭਾਰੀ ਸੂਟਕੇਸ ਤੇ ਟਰਾਲੀ ਬੈਗ ਨਾਲ ਬੋਗੀ ਵਿੱਚ ਦਾਖ਼ਲ ਹੋਇਆ। ਉਹ ਬਰਥ ਨੰਬਰ ਦੇਖਦਾ ਅੱਗੇ ਵਧਿਆ ਤੇ ਉਸੇ ਬਰਥ ਮੂਹਰੇ ਪੁੱਜ ਕੇ ਖਲੋ ਗਿਆ, ਜਿਸ ਉੱਪਰ ਮੈਡਮ ਬੈਠੀ ਊਗ ਰਹੀ ਸੀ। "ਐਕਸਕਿਊਜ਼ ਮੀ ਪਲੀਜ਼, ਇਹ ਮੇਰਾ ਬਰਥ ਹੈ।" "ਕਿਉਂ ਨਹੀਂ, ਤੁਸੀਂ ਆਓ, ਮੇਰਾ ਬਰਥ ਉੱਪਰ ਹੈ।" ਮੈਡਮ ਨੇ ਕਿਹਾ ਤੇ ਉਹ ਇੱਕ ਪਾਸੇ ਹੋ ਕੇ ਬੈਠ ਗਈ। ਨੌਜਵਾਨ ਨੇ ਭਾਰਾ ਸੂਟਕੇਸ ਅਤੇ ਟਰਾਲੀ ਬੈਗ ਬਰਥ ਦੇ ਹੇਠਾਂ ਖਿਸਕਾ ਦਿੱਤਾ।
ਤੇ ਹੈਂਡਬੈਗ ਮੋਢੇ 'ਤੇ ਲਟਕਾਈ ਰੱਖਿਆ। ਉਹ ਗੱਡੀ ਫੜਨ ਦੀ ਭੱਜ-ਨੱਠ ਵਿੱਚ ਹੰਭ ਗਿਆ ਜਾਪਦਾ ਸੀ। ਬਰਥ 'ਤੇ ਬਹਿੰਦਿਆਂ ਸਾਰ ਉਹ ਲੰਮੇ-ਲੰਮੇ ਸਾਹ ਲੈਣ ਲੱਗਾ। ਉਸ ਹੈਂਡਬੈਗ ਦੇ ਕੋਨੇ ਦੀ ਪਾਕਟ ਵਿੱਚ ਰੱਖੀ ਪਾਣੀ ਦੀ ਬੋਤਲ ਕੱਢ ਕੇ ਦੋ ਘੁੱਟਾਂ ਪੀਤੀਆਂ ਤੇ ਢਾਸਣਾ ਲਾ ਕੇ ਸੁਸਤਾਣ ਲੱਗ ਪਿਆ। "ਐਕਸਕਿਊਜ਼ ਮੀ ਅੰਕਲ," ਦੂਜੀਆਂ ਸੀਟਾਂ ਵੱਲ ਜਾ ਰਹੀ ਇੱਕ ਮੁਟਿਆਰ ਨੇ ਹੌਲੀ ਜਿਹੇ ਕਿਹਾ ਤਾਂ ਨੌਜਵਾਨ ਨੇ ਅੱਖਾਂ ਖੋਲ੍ਹੀਆਂ ਤੇ ਪੱਸਰੀਆਂ ਲੱਤਾਂ ਪਿੱਛੇ ਹਟਾ ਉਸਨੂੰ ਰਾਹ ਦਿੱਤਾ। "Thanks." "You are welcome." ਨੌਜਵਾਨ ਇੱਕ ਵਾਰ ਫਿਰ ਅੱਖਾਂ ਬੰਦ ਕਰਕੇ ਸੁਸਤਾਣ ਲੱਗ ਪਿਆ। ਗੱਡੀ ਠੀਕ ਸਮੇਂ 'ਤੇ ਚੱਲ ਪਈ। ਆਪਣੇ ਮਿੱਤਰ-ਪਿਆਰਿਆਂ ਤੇ ਪਰਿਵਾਰ ਦੇ ਮੈਂਬਰਾਂ ਨੂੰ ਛੱਡਣ ਆਏ ਲੋਕ ਜਾ ਚੁੱਕੇ ਸਨ। ਇਸ ਤਰ੍ਹਾਂ ਬੋਗੀ ਵਿੱਚ ਜਿਹੜੀ ਥੋੜ੍ਹੀ ਭੀੜ ਸੀ, ਉਹ ਖਿੰਡ-ਪੁੰਡ ਗਈ ਤੇ ਬੋਗੀ ਖਾਲੀ-ਖਾਲੀ ਲੱਗਣ ਲੱਗ ਪਈ ਸੀ। ਘੰਟੇ ਕੁ ਬਾਅਦ ਗੱਡੀ ਆਪਣੇ ਪਹਿਲੇ ਸਟਾਪ 'ਤੇ ਰੁਕੀ ਤਾਂ ਮੈਡਮ ਨੇ ਅੱਖਾਂ ਖੋਲ੍ਹੀਆਂ ਤੇ ਘੜੀ ਵੇਖੀ। ਉਹ ਆਪਣੀ ਸੀਟ ਤੋਂ ਉੱਠੀ। ਉਸ ਉੱਪਰਲੇ ਬਰਥ 'ਤੇ ਜਾਣ ਦਾ ਉਪਰਾਲਾ ਕੀਤਾ, ਪਰ ਗੋਡਿਆਂ ਦੇ ਦਰਦ ਨੇ ਪੇਸ਼ ਨਾ ਜਾਣ ਦਿੱਤੀ। "ਇਹ ਦਰਦ ਤਾਂ ਮੇਰੀ ਜਾਨ ਲੈ ਕੇ ਹੀ ਰਹੇਗਾ।" ਉਹ ਨਿਰਾਸ਼ ਹੋ ਕੇ ਸਾਹ ਲੈਣ ਲਈ ਸਾਹਮਣੀ ਸੀਟ 'ਤੇ ਬਹਿ ਗਈ। "ਓ ਮਾਂ," ਉਹਦੇ ਮੂੰਹ ਵਿੱਚੋਂ ਵਾਰ-ਵਾਰ ਨਿਕਲ ਰਿਹਾ ਸੀ। ਉਹਦੇ ਬੋਲ ਸੁਣ ਕੇ ਨੌਜਵਾਨ ਚੁਕੰਨਾ ਹੋ ਗਿਆ। ਉਸ ਸਾਹਮਣੀ ਸੀਟ 'ਤੇ ਗੋਡੇ ਫੜੀ ਬੈਠੀ ਮੈਡਮ ਨੂੰ ਵੇਖ ਕੇ ਸੰਭੇ ਹੀ ਪੁੱਛ ਲਿਆ, "ਕੋਈ ਸਮੱਸਿਆ ਤਾਂ ਨਹੀਂ?" "ਇਸ ਤੋਂ ਵੱਡੀ ਸਮੱਸਿਆ ਕੀ ਹੋਣੀ ਏ? ਲੇਟਣ ਨੂੰ ਮਨ ਕਰਦਾ ਸੀ, ਪਰ ਉੱਪਰ ਜਾ ਈ ਨਹੀਂ ਹੁੰਦਾ। ਬੰਦਾ ਕੀ ਕਰੇ ਤੇ ਕੀ ਨਾ ਕਰੇ।" "ਪਰ ਉੱਪਰ ਜਾਣ ਦੀ ਲੋੜ ਈ ਕੀ ਏ? ਤੁਸੀਂ ਕੰਡਕਟਰ ਨੂੰ ਕਹਿੰਦੇ, ਉਹ ਕਿਤੇ ਨਾ ਕਿਤੇ ਤੁਹਾਨੂੰ ਹੇਠਲੇ ਬਰਥ 'ਤੇ ਐਡਜਸਟ ਕਰ ਦਿੰਦਾ।" "ਕਿਹਾ ਤਾਂ ਸੀ, ਪਰ।" ਉਸ ਇੱਕੋ ਰੱਟ ਲਾਈ ਰੱਖੀ। "ਮੈਡਮ, ਮੇਰੇ ਪਾਸ ਹੇਠਲਾ ਕੋਈ ਬਰਥ ਖਾਲੀ ਨਹੀਂ। ਜੇ ਹੁੰਦਾ ਤਾਂ ਤੁਹਾਨੂੰ ਜ਼ਰੂਰ ਦੇ ਦਿੰਦਾ। ਮਜਬੂਰੀ ਏ।" ਇੱਕ ਵਾਰ ਫਿਰ ਉੱਠਣ ਦਾ ਯਤਨ ਕਰਦਿਆਂ ਮੈਡਮ ਨੇ ਕਿਹਾ। ਉਹਦੀ ਹਾਲਤ ਦੇਖ ਕੇ ਨੌਜਵਾਨ ਨੂੰ ਤਰਸ ਜਿਹਾ ਆਇਆ। "ਮਾਈ ਗੌਡ, ਬਹੁਤ ਤਕਲੀਫ਼ ਹੋ ਰਹੀ ਹੈ? ਤੁਸੀਂ ਇੱਥੇ ਹੀ ਬੈਠ ਜਾਓ, ਮੈਂ ਉੱਪਰ ਚਲਿਆ ਜਾਵਾਂਗਾ। ਮੈਨੂੰ ਕੋਈ ਪ੍ਰੌਬਲਮ ਨਹੀਂ।" "Are you sure?" Madam ਨੇ ਖੁਸ਼ ਹੁੰਦਿਆਂ ਪੁੱਛਿਆ। "Yes, why not?" ਉਸ ਖੁਸ਼ਦਿਲੀ ਨਾਲ ਕਿਹਾ। "Thanks then." Madam ਨਿਸ਼ਚਿੰਤ ਹੋ ਕੇ ਮੁੜ ਪਹਿਲਾਂ ਵਾਲੀ ਥਾਂ 'ਤੇ ਬੈਠ ਗਈ। "Okay, it is all right," ਨੌਜਵਾਨ ਨੇ ਪੱਸਰ ਕੇ ਬਹਿੰਦਿਆਂ ਜਵਾਬ ਦਿੱਤਾ। ਦੋਹਾਂ ਇੱਕ ਦੂਜੇ ਨਾਲ ਸਮਾਈਲ ਪਾਸ ਕੀਤੀ। "ਤੁਸੀਂ ਬਹੁਤ ਚੰਗੇ ਵਿਅਕਤੀ ਹੋ। ਇਸ ਸਮੇਂ ਮੈਂ ਬਹੁਤੀ ਗੱਲ ਨਹੀਂ ਕਰ ਸਕਾਂਗੀ। ਸਵੇਰ ਦੀ ਕਦੇ ਇੱਧਰ ਕਦੇ ਉੱਧਰ ਪਰੇਡ ਚੱਲਦੀ ਰਹੀ ਹੈ, ਇਸ ਲਈ ਥੱਕ ਵੀ ਗਈ ਹਾਂ। ਜੇ ਤੁਸੀਂ ਬੁਰਾ ਨਾ ਮਨਾਓ ਤਾਂ ਮੈਂ ਲੇਟ ਜਾਵਾਂ?" "ਕਿਉਂ ਨਹੀਂ, ਮੈਂ ਉੱਪਰ ਚੱਲਦਾਂ। ਐਨੀ ਵੀ ਆਫ਼ਤ ਨਹੀਂ ਆਈ, ਚਲੇ ਜਾਇਓ।" ਨੌਜਵਾਨ ਨੂੰ ਮੈਡਮ ਦਾ ਬੇਬਾਕ ਅੰਦਾਜ਼ ਚੰਗਾ ਲੱਗਾ। ਉਹਦਾ ਅੰਦਰ-ਬਾਹਰ ਖਿੜ ਗਿਆ। ਦੋਵੇਂ ਇੱਕ ਦੂਜੇ ਨਾਲ ਖੁੱਲ੍ਹ ਗਏ। ਗੱਲਾਂ ਕਰਦਿਆਂ ਕਦ ਅੱਧੀ ਰਾਤ ਹੋ ਗਈ, ਪਤਾ ਹੀ ਨਹੀਂ ਲੱਗਾ। ਨੌਜਵਾਨ ਨੇ ਹੱਥ ਘੜੀ ਦੇਖੀ। ਉਹਦੇ ਮੂੰਹ 'ਚੋਂ ਨਿਕਲਿਆ, "ਸਮਾਂ ਕਾਫ਼ੀ ਹੋ ਗਿਆ ਹੈ, ਤੁਹਾਨੂੰ ਨੀਂਦ ਆ ਰਹੀ ਹੋਵੇਗੀ। ਹੁਣ ਚੱਲਦਾਂ।" "ਚਲੋ ਠੀਕ ਹੈ, ਬਾਕੀ ਦੀਆਂ ਗੱਲਾਂ ਫੇਰ ਕਦੇ।"
"ਫਿਰ ਕਦੇ ਨਹੀਂ ਮੈਡਮ, ਸਵੇਰੇ।" "ਚੱਲ ਏਦਾਂ ਹੀ ਸਹੀ, ਹੁਣ ਤੁਸੀਂ ਜਾਣ ਦੀ ਕਿਰਪਾ ਕਰੋਗੇ?" "ਓ why not madam, ਲੋੜ ਪਵੇ ਤਾਂ ਬੁਲਾਉਣ ਵਿੱਚ ਸੰਕੋਚ ਨਾ ਕਰਨਾ। ਸੱਚ ਜਾਣਿਓ, ਬੰਦਾ ਉੱਪਰੋਂ ਛਾਲ ਮਾਰ ਕੇ ਬਹੁੜ ਜਾਵੇਗਾ।" "ਓਏ ਹੋਏ, ਨਹੀਂ ਰੀਸਾਂ ਇਸ ਨਾਢੂ ਖਾਨ ਦੀਆਂ। ਹੁਣ ਬਹੁਤੇ ਸਿਕਸਰ ਨਾ ਮਾਰੋ, ਜਾਓ ਆਰਾਮ ਕਰੋ।" "ਤੇ ਮੈਨੂੰ ਵੀ ਘੜੀ ਪਲ ਆਰਾਮ ਕਰ ਲੈਣ ਦਿਓ।" ਮੈਡਮ ਨੇ ਤਾੜੀ ਮਾਰਨ ਦੇ ਅੰਦਾਜ਼ ਵਿੱਚ ਹੱਥ ਜੋੜਦਿਆਂ ਕਿਹਾ। "ਜੋ ਹੁਕਮ ਮੇਰੇ ਆਕਾ।" ਜਵਾਬ ਵਿੱਚ ਹੱਥ ਜੋੜਦਾ ਨੌਜਵਾਨ ਨਾ ਚਾਹੁੰਦਾ ਹੋਇਆ ਵੀ ਉੱਪਰਲੇ ਬਰਥ 'ਤੇ ਚਲਿਆ ਗਿਆ, ਪਰ ਦੂਜੇ ਪਲ ਮੁੜ ਉਤਰਿਆ। "ਹੁਣ ਕੀ ਹੋ ਗਿਆ?" "ਹੋਣਾ ਕੀ ਏ, ਆਪਣੀ ਅਕਲ 'ਤੇ ਰੋਣਾ ਆ ਰਿਹਾ ਏ।" "ਉਹ ਕਿਉਂ?" ਦੁਨੀਆ ਭਰ ਦੀਆਂ ਗੱਲਾਂ ਕਰ ਲਈਆਂ, ਪਰ ਇਸ ਨਾਸਮਝ ਨੇ ਇਹ ਨਹੀਂ ਪੁੱਛਿਆ, "ਜਨਾਬ ਦੀ ਤਾਰੀਫ਼?" "ਨਹੀਂ ਜੀ, ਤੁਸੀਂ ਨਾਸਮਝ ਹੋ ਈ ਨਹੀਂ ਸਕਦੇ। ਤੁਸੀਂ ਤਾਂ ਸਮਝਦਾਰਾਂ ਦੇ ਸ਼ਿਰੋਮਣੀ ਹੋ। ਉਂਜ ਇਸ ਗੋਲੀ ਨੂੰ ਦੀਪਤੀ ਕਿਹਾ ਜਾਂਦਾ ਏ।" "ਬਹੁਤ ਖ਼ੂਬ। ਕਿੰਨਾ ਸ਼ਾਨਦਾਰ ਨਾਂ ਏ। ਇਹੋ ਜਿਹੀ ਖ਼ੂਬਸੂਰਤ ਹਸਤੀ, ਉਹੋ ਜਿਹਾ ਖ਼ੂਬਸੂਰਤ ਨਾਮ। ਆਹਾ, ਮਜ਼ਾ ਆ ਗਿਆ। ਤੇ ਹਜ਼ੂਰ, ਤੁਹਾਡੇ ਇਸ ਗ਼ੁਲਾਮ ਦਾ ਨਾਮ ਦਿਨੇਸ਼ ਹੈ।" ਦਿਨੇਸ਼ ਨੇ ਰੋਮਾਂਟਿਕ ਅੰਦਾਜ਼ ਤੋਂ ਪਰੇਸ਼ਾਨ ਹੋ ਦੀਪਤੀ 'ਤੇ ਇੱਕ ਨਜ਼ਰ ਦੂਜੇ ਮੁਸਾਫ਼ਰਾਂ 'ਤੇ ਸੁੱਟੀ। ਉਹ ਸਾਰੇ ਆਪੋ-ਆਪਣੇ ਬਰਥ ਵਿੱਚ ਘੂਕ ਸੁੱਤੇ ਪਏ ਸਨ। ਉਸ ਰਾਹਤ ਮਹਿਸੂਸ ਕੀਤੀ ਤੇ ਬੜੀ ਧੀਮੀ ਸੁਰ ਵਿੱਚ ਕਿਹਾ, "ਹੁਣ ਉੱਪਰ ਜਾਣ ਦਾ ਕੀ ਲਵੋਗੇ?" "ਉੱਪਰ? ਏਦਾਂ ਤਾਂ ਨਾ ਕਹੋ ਜੀ, ਸੁੱਖ ਨਾਲ ਅਜੇ ਉੱਪਰ ਜਾਣ ਦਾ ਸਮਾਂ ਨਹੀਂ ਆਇਆ।" "ਓ ਮੇਰਾ ਮਤਲਬ ਏ ਆਪਣੇ ਬਰਥ 'ਤੇ।" "ਹੁਣੇ ਚਲੇ ਜਾਂਦੇ ਆਂ ਹਜ਼ੂਰ।" ਇਹ ਆਖਦਾ ਦਿਨੇਸ਼ ਉੱਪਰਲੇ ਬਰਥ 'ਤੇ ਚਲਾ ਗਿਆ। "ਸ਼੍ਰੀਮਾਨ ਜੀ, ਨਿਰੀਆਂ ਗੱਲਾਂ ਨਾਲ ਈ ਢਿੱਡ ਨਹੀਂ ਭਰਦਾ, ਪੇਟ ਖਾਣ ਨੂੰ ਵੀ ਮੰਗਦਾ ਏ। ਹੋਰ ਵੀ ਬਹੁਤ ਕੁਝ ਚਾਹੀਦਾ ਹੁੰਦਾ ਏ ਜੀਵਨ ਦੀ ਗੱਡੀ ਨੂੰ ਅੱਗੇ ਤੋਰਨ ਲਈ।" ਦੀਪਤੀ ਨੇ ਕੁਝ ਗੰਭੀਰ ਹੁੰਦਿਆਂ ਕਿਹਾ। "ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਤੁਹਾਡੇ ਖਾਣ ਲਈ ਤਾਂ ਹੁਣੇ ਕੁਝ ਨਾ ਕੁਝ ਹਾਜ਼ਰ ਕਰ ਦਿੰਦੇ ਹਾਂ। ਦੱਸੋ ਕੀ ਖਾਣਾ ਏ, ਬੰਦਾ ਲੈ ਆਵੇਗਾ।" ਦੀਪਤੀ ਮੁੜ ਜਜ਼ਬਾਤ ਦੇ ਵਹਿਣ ਵਿੱਚ ਵਹਿ ਤੁਰੀ। ਇਸ ਖ਼ਤਰੇ ਨੂੰ ਦੂਰ ਕਰਨ ਦੀ ਮਨਸ਼ਾ ਨਾਲ ਦਿਨੇਸ਼ ਨੇ ਗੱਲਬਾਤ ਨੂੰ ਨਵਾਂ ਮੋੜ ਦੇਣਾ ਚਾਹਿਆ। ਉਸ ਆਪਣਾ ਹੱਥ ਅੱਗੇ ਵਧਾਇਆ ਤੇ ਦੀਪਤੀ ਦਾ ਹੱਥ ਫੜ ਬੜੇ ਨਿੱਘ ਨਾਲ ਕਿਹਾ, "ਮੇਰੀ ਜਾਨ, ਕਿੱਧਰੋਂ ਤਸ਼ਰੀਫ਼ ਲਿਆ ਰਹੀ ਏਂ, ਘਰੋਂ ਜਾਂ ਦਫ਼ਤਰ ਤੋਂ?" "ਨਾ ਦਫ਼ਤਰੋਂ, ਨਾ ਘਰੋਂ। ਇੱਕ ਸਹੇਲੀ ਦੇ ਜਾਣਾ ਸੀ, ਉਸਨੂੰ ਮਿਲਣ ਲਈ ਨਿਕਲੀ ਸਾਂ। ਉਹਦੇ ਘਰ ਪੁੱਜੀ ਤਾਂ ਉੱਥੇ ਜਿੰਦਰਾ ਵੱਜਾ ਦੇਖਿਆ। ਪਤਾ ਲੱਗਾ ਸਵੇਰੇ ਕਿਸੇ ਦਾ ਫ਼ੋਨ ਆਇਆ ਤੇ ਉਹ ਝਟਪਟ ਚਲੀ ਗਈ। ਉਹ ਪਾਸ ਕਿਸੇ ਉਸ ਪਾਸ ਕਿਸੇ ਨਾਲ ਗੱਲ ਕਰਨ ਦਾ ਸਮਾਂ ਨਹੀਂ ਸੀ। ਇਸੇ ਨੱਠ-ਭੱਜ ਵਿੱਚ ਮੈਨੂੰ ਸੂਚਨਾ ਦੇਣੀ ਭੁੱਲ ਗਈ ਹੋਵੇਗੀ। ਰਿਸ਼ਤੇਦਾਰੀ ਵਿੱਚ ਕੁਝ ਹੋ ਗਿਆ ਸੀ, ਖ਼ਬਰੇ ਇਸੇ ਲਈ। ਪਰ ਤੁਹਾਨੂੰ ਇਹ ਸਭ ਕਿਸਨੇ ਦੱਸਿਆ? ਮੈਨੂੰ ਦਰਵਾਜ਼ੇ 'ਤੇ ਖਲੋਤੀ ਦੇਖ ਉਹਦੀ ਗੁਆਂਢਣ ਆ ਗਈ। ਉਸੇ ਨੇ ਇਹ ਸੂਚਨਾ ਦਿੱਤੀ। ਇਹ ਸੁਣ ਬੜਾ ਮਨ ਖ਼ਰਾਬ ਹੋਇਆ। ਘਰ ਜਾਣ ਨੂੰ ਦਿਲ ਨਾ ਕੀਤਾ, ਇੱਥੇ ਈ ਆ ਕੇ ਬਹਿ ਗਈ। ਇਹ ਤਾਂ ਤੁਸੀਂ ਬਹੁਤ ਚੰਗਾ ਕੀਤਾ। ਮੈਨੂੰ ਪਤਾ ਹੁੰਦਾ ਤਾਂ ਦੌੜ ਕੇ ਬਹੁੜ ਜਾਂਦਾ ਤੁਹਾਡੇ ਕੋਲ। ਇਹੋ ਜਿਹੇ ਖੂਬਸੂਰਤ ਪਲ ਰੋਜ਼-ਰੋਜ਼ ਕਿੱਥੇ ਮਿਲਦੇ ਨੇ। ਜਾਣੇ-ਅਣਜਾਣੇ ਬੜੀ ਉਡੀਕ ਕਰਨੀ ਪਈ ਹੈ ਤੁਹਾਨੂੰ। ਮੈਨੂੰ ਅਫ਼ਸੋਸ ਹੈ ਇਸ ਦਾ। ਚਲੋ, ਪਹਿਲਾਂ ਚਾਹ ਪੀਂਦੇ ਹਾਂ, ਫਿਰ ਦਿਲ ਖੋਲ੍ਹ ਕੇ ਗੱਲਾਂ ਕਰਦੇ ਰਹਾਂਗੇ। ਕੀ ਖ਼ਿਆਲ ਹੈ ਤੁਹਾਡਾ? ਖ਼ਿਆਲ ਤਾਂ ਬੜਾ ਨੇਕ ਹੈ। ਲਓ, ਚਾਹ ਵੀ ਤੁਰ ਕੇ ਆ ਰਹੀ ਹੈ ਤੁਹਾਡੇ ਪਾਸ। ਉਸ ਮੁੰਡੇ ਨੂੰ ਆਵਾਜ਼ ਦਿਓ। ਆ ਬਈ ਜਵਾਨਾ, ਦੋ ਕੱਪ ਚਾਹ ਪਿਆ, ਪਰ ਚਾਹ ਕੜਕ ਹੋਣੀ ਚਾਹੀਦੀ ਹੈ। ਤੁਸੀਂ ਬੇਫ਼ਿਕਰ ਰਹੋ ਸਾਹਬ ਜੀ, ਇੱਕ ਵਾਰ ਪੀ ਕੇ ਮੈਨੂੰ ਵਾਰ-ਵਾਰ ਯਾਦ ਕਰੋਗੇ। ਮੁੰਡੇ ਨੇ ਉਹਨਾਂ ਦੇ ਨੇੜੇ ਬੈਠ ਚਾਹ ਕੱਪਾਂ ਵਿੱਚ ਪਾ ਦਿੱਤੀ। ਚਾਹ ਦੀਆਂ ਚੁਸਕੀਆਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦਿਆਂ ਚੋਖਾ ਸਮਾਂ ਹੋ ਗਿਆ। ਦੀਪਤੀ ਨੂੰ ਘਰ ਦਾ ਖ਼ਿਆਲ ਆਇਆ ਤੇ ਕਹਿਣ ਲੱਗੀ, "ਦਿਨੇਸ਼, ਹੁਣ ਛੇਤੀ ਤੋਂ ਛੇਤੀ ਕਿਸੇ ਆਹਰੇ ਲੱਗ ਜਾ, ਫਿਰ ਘਰਦਿਆਂ ਨਾਲ ਵੀ ਗੱਲ ਕਰਨੀ ਹੈ। ਜੇ ਉਹ ਪੁੱਛਣਗੇ ਕਿ ਮੁੰਡਾ ਕੀ ਕੰਮ ਕਰਦਾ ਹੈ ਤਾਂ ਮੇਰੇ ਲਈ ਜਵਾਬ ਦੇਣਾ ਮੁਸ਼ਕਲ ਹੋ ਜਾਵੇਗਾ। ਬਿਹਤਰ ਹੈ ਅਸੀਂ ਇਹੋ ਜਿਹੀ ਸਥਿਤੀ ਬਣਨ ਹੀ ਨਾ ਦਈਏ।" ਗੱਲ ਤਾਂ ਤੇਰੀ ਠੀਕ ਹੈ। ਮੈਂ ਹੋਰ ਸੀਰੀਅਸਲੀ ਕੋਸ਼ਿਸ਼ ਕਰਾਂਗਾ। ਹੁਣ ਚੱਲੀਏ? ਹਾਂ, ਠੀਕ ਹੈ। ਤੁਹਾਨੂੰ ਛੱਡ ਆਵਾਂ? ਨਹੀਂ, ਉਹਦੀ ਕੋਈ ਲੋੜ ਨਹੀਂ। ਮੈਂ ਚਲੀ ਜਾਵਾਂਗੀ। Okay then, bye. Dinesh, ਲੱਗਦਾ ਤੇਰੇ ਉੱਪਰ ਮੇਰੀ ਗੱਲ ਦਾ ਕੋਈ ਅਸਰ ਨਹੀਂ। ਇੱਧਰੋਂ ਸੁਣੀ ਤੇ ਉੱਧਰੋਂ ਕੱਢੀ। ਕਿੰਨੀ ਦੇਰ ਤੱਕ ਇਹੀ ਚੱਲਦਾ ਰਹੇਗਾ? ਇੱਕ ਦਿਨ ਕਿਸੇ ਕੈਫੇਟੇਰੀਆ ਵਿੱਚ ਬੈਠਦਿਆਂ ਦੀਪਤੀ ਨੇ ਗੁੱਸੇ ਨਾਲ ਪੁੱਛਿਆ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਪੂਰੀ ਤਾਕਤ ਨਾਲ ਕੰਮ ਲੱਭ ਰਿਹਾਂ। ਕੁਝ ਥਾਵਾਂ 'ਤੇ ਗੱਲ ਵੀ ਕੀਤੀ ਹੈ। ਉਮੀਦ ਹੈ ਕਿਤੇ ਨਾ ਕਿਤੇ ਕੰਮ ਬਣ ਜਾਵੇਗਾ। ਕੰਮ ਤਾਂ ਲੱਭੇਗਾ ਤਾਂ ਲੱਭੇਗਾ ਜੇ ਤੂੰ ਦਿਲੋਂ ਉਸਦੀ ਕੋਸ਼ਿਸ਼ ਕਰੇਂ। ਮੈਨੂੰ ਪਤਾ ਲੱਗੈ ਤੂੰ ਲਾਅ ਜੁਆਇਨ ਕਰ ਲਈ ਏ। ਉਹ ਤਾਂ ਠੀਕ ਹੈ, ਪੜ੍ਹਨ ਦੇ ਨਾਲ-ਨਾਲ ਕੰਮ ਵੀ ਕਰਦਾ ਰਹਾਂਗਾ, ਤੁਸੀਂ ਫ਼ਿਕਰ ਨਾ ਕਰੋ। ਫ਼ਿਕਰ ਇਸ ਗੱਲ ਦਾ ਨਹੀਂ ਕਿ ਤੂੰ ਪੜ੍ਹਾਈ ਤੇ ਕੰਮ ਦੋਵੇਂ ਇੱਕੋ ਸਮੇਂ ਕਿਵੇਂ ਕਰ ਲਵੇਂਗਾ। ਘਰ ਦੇ ਬਹੁਤੀ ਦੇਰ ਟਲਣ ਵਾਲੇ ਨਹੀਂ। ਮੈਨੂੰ ਫ਼ਿਕਰ ਇਸੇ ਗੱਲ ਦਾ ਹੈ, ਮੇਰੇ ਉੱਪਰ ਬਹੁਤ ਦਬਾਅ ਪੈ ਰਿਹਾ ਹੈ। ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਪਰ ਕਹੇ ਬਿਨਾਂ ਰਿਹਾ ਵੀ ਨਹੀਂ ਜਾਂਦਾ, ਤੂੰ ਇਸ ਮਾਮਲੇ ਵਿੱਚ ਸੀਰੀਅਸ ਉੱਕਾ ਹੀ ਨਹੀਂ ਹੈਂ। ਮੈਂ ਤੁਹਾਨੂੰ ਕਿੱਦਾਂ ਭਰੋਸਾ ਦਿਵਾਵਾਂ? ਜੇ ਮੇਰਾ ਕਿਤੇ ਹੱਥ ਨਹੀਂ ਵੱਜ ਰਿਹਾ ਤਾਂ ਦੱਸੋ ਮੈਂ ਕਿਹੜੇ ਖੂਹ ਵਿੱਚ ਛਾਲ ਮਾਰ ਦਿਆਂ ਕਿ ਮੇਰਾ ਕੰਮ ਹੋ ਜਾਵੇ।
ਖੂਹ ਵਿੱਚ ਛਾਲ ਤਾਂ ਮੈਨੂੰ ਮਾਰਨੀ ਪੈ ਜਾਵੇਗੀ। ਚੰਗੀ ਤਰ੍ਹਾਂ ਸੁਣ ਲੈ, ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ। ਸਾਰੀ ਉਮਰ ਕੁਆਰੀ ਰਹਿਣਾ ਮਨਜ਼ੂਰ ਐ ਤੇ ਤੂੰ ਨਿਖੱਟੂ ਕੁਝ ਸਮਝਦਾ ਹੀ ਨਹੀਂ। ਦੋਹਾਂ ਵਿਚਲੀ ਤਲਖ਼ੀ ਦਿਨੋਂ-ਦਿਨ ਵਧਦੀ ਗਈ। ਮਿਲਦੇ ਤਾਂ ਪਿਆਰ ਦੀਆਂ ਗੱਲਾਂ ਘੱਟ, ਤੂੰ-ਤੂੰ ਮੈਂ-ਮੈਂ ਵੱਧ ਗਈ ਹੁੰਦੀ। ਮੁਲਾਕਾਤਾਂ ਦੀ ਵਿੱਥ ਵਧਣ ਦੇ ਨਾਲ-ਨਾਲ ਮਿਲਣ ਦਾ ਸਮਾਂ ਵੀ ਘਟਦਾ ਗਿਆ। "ਜੇ ਇਹ ਗੱਲ ਹੈ ਤਾਂ ਸੁਣ ਲੈ, ਹੁਣ ਮੈਂ ਤੈਨੂੰ ਕੁਝ ਬਣਨ ਮਗਰੋਂ ਹੀ ਮਿਲਾਂਗਾ।" ਇੱਕ ਦਿਨ ਗੁੱਸੇ ਵਿੱਚ ਬੁੜ-ਬੁੜ ਕਰਦਾ ਦਿਨੇਸ਼ ਚਲਾ ਗਿਆ। ਉਹ ਮੁੜ ਕਦੇ ਦੀਪਤੀ ਨੂੰ ਨਾ ਮਿਲਿਆ। ਦਿਨੇਸ਼ ਲਾਅ ਕਰਨ ਮਗਰੋਂ ਪ੍ਰੈਕਟਿਸ ਕਰਨ ਲੱਗਾ। ਸਮਾਂ ਬੀਤਣ ਨਾਲ ਉਸ ਦੀ ਪ੍ਰੈਕਟਿਸ ਚੰਗੀ ਚੱਲ ਪਈ। ਉਸ ਪਾਸ ਆਪਣਾ ਮਕਾਨ, ਆਪਣਾ ਚੈਂਬਰ, ਆਪਣੀ ਗੱਡੀ ਸਭ ਕੁਝ ਤਾਂ ਸੀ, ਬੱਸ ਦੀਪਤੀ ਦੀ ਘਾਟ ਸੀ। ਉਹ ਕੁਝ ਬਣ ਚੁੱਕਾ ਸੀ। ਦੀਪਤੀ ਨਾਲ ਅੰਤਿਮ ਮੁਲਾਕਾਤ ਸਮੇਂ ਉਸ ਕਿੰਨੇ ਵਿਸ਼ਵਾਸ ਨਾਲ ਕਿਹਾ ਸੀ, "ਮੈਡਮ, ਹੁਣ ਕੁਝ ਬਣ ਕੇ ਹੀ ਤੁਹਾਡੇ ਕੋਲ ਆਵਾਂਗਾ।" ਕਰੜੀ ਮਿਹਨਤ ਕਰ ਕੇ ਉਸ ਆਪਣਾ ਬੋਲ ਪੁਗਾ ਦਿੱਤਾ। ਦੀਪਤੀ ਮੈਨੂੰ ਮਿਲ ਕੇ ਕਿੰਨੀ ਖੁਸ਼ ਹੋਵੇਗੀ। ਹੁਣ ਉਹਦਾ ਕੋਈ ਗਿਲਾ-ਸ਼ਿਕਵਾ ਨਹੀਂ ਰਿਹਾ। ਉਹ ਇਹੋ ਚਾਹੁੰਦੀ ਸੀ, ਮੈਂ ਕੁਝ ਬਣ ਜਾਵਾਂ। ਮੈਂ ਪੈਰਾਂ 'ਤੇ ਖਲੋਵਾਂ ਤੇ ਪੂਰੀ ਸ਼ਾਨ ਨਾਲ ਜੀਵਾਂ। ਉਹਦੀ ਸੱਧਰ ਪੂਰੀ ਹੋ ਗਈ ਐ। ਰੱਬ ਦਾ ਲੱਖ-ਲੱਖ ਸ਼ੁਕਰ ਐ। ਹੁਣ ਮੈਂ ਪੂਰੀ ਸ਼ਾਨ ਤੇ ਮਾਣ ਨਾਲ ਉਸ ਪਾਸ ਜਾਵਾਂਗਾ ਤੇ ਹਿੱਕ ਚੌੜੀ ਕਰਕੇ ਪੁੱਛਾਂਗਾ, "ਮੈਡਮ, ਹੁਣ ਕੀ ਖ਼ਿਆਲ ਐ ਤੁਹਾਡਾ?" ਉਹ ਕਹੇਗੀ, "ਸ਼ਾਬਾਸ਼ ਮੇਰਿਆ ਸ਼ੇਰਾ, ਹੁਣ ਤਾਂ ਬਈ ਇੱਕੋ ਹੀ ਖ਼ਿਆਲ ਹੋ ਸਕਦਾ ਏ ਮਿਲਾਪ ਦਾ, ਤੇਰੇ ਮੇਰੇ ਮਿਲਾਪ ਦਾ। ਮੈਂ ਕਦੋਂ ਦੀ ਤੇਰੀ ਹੋ ਚੁੱਕੀ ਆਂ, ਹੁਣ ਤੂੰ ਦੱਸ ਤੇਰਾ ਕੀ ਖ਼ਿਆਲ ਐ? ਤੈਨੂੰ ਪਾ ਲੈਣ ਤੋਂ ਛੁੱਟ ਮੇਰਾ ਹੋਰ ਕੋਈ ਖ਼ਿਆਲ ਹੋਣੈ?" ਮੈਂ ਕਹਾਂਗਾ ਤੇ ਉਹ ਘੁੱਟ ਕੇ ਉਹਨੂੰ ਕਲਾਵੇ ਵਿੱਚ ਲੈ ਲਵਾਂਗਾ, ਹਮੇਸ਼ਾ-ਹਮੇਸ਼ਾ ਲਈ, ਮੁੜ ਕਦੇ ਨਾ ਵਿਛੜਨ ਲਈ। ਉਹ ਰਾਤ-ਦਿਨ ਪੁਨਰ ਮਿਲਾਪ ਦੇ ਸੁਪਨੇ ਵੇਖਦਾ ਉਸ ਹਸੀਨ ਪਲ ਦੀ ਇੰਤਜ਼ਾਰ ਕਰਨ ਲੱਗਾ। ਅਫ਼ਸੋਸ, ਜੀਵਨ ਵਿੱਚ ਕੁਝ ਹੋਰ ਰੰਗੀਨ ਤੇ ਹਸੀਨ ਪਲ ਉਹਨੂੰ ਨਸੀਬ ਨਾ ਹੋਏ। ਸੜਕ ਹਾਦਸੇ ਵਿੱਚ ਉਹਦੀ ਦਰਦਨਾਕ ਮੌਤ ਨੇ ਇਸ ਹਸੀਨ ਸੁਫ਼ਨੇ ਨੂੰ ਸਦਾ-ਸਦਾ ਲਈ ਦਫ਼ਨ ਕਰ ਦਿੱਤਾ। ਮੇਰਾ ਕੰਮ ਖ਼ਤਮ ਹੋ ਗਿਆ। ਤੁਹਾਡੀ ਅਮਾਨਤ ਤੁਹਾਡੇ ਹਵਾਲੇ। ਹੁਣ ਮੈਨੂੰ ਇਜਾਜ਼ਤ ਦਿਓ। ਰਜਿਸਟਰਾਰ ਦੇ ਦਫ਼ਤਰ ਵਿੱਚੋਂ ਬਾਹਰ ਨਿਕਲ ਮੈਡਮ ਨੂੰ ਕਾਰ ਵਿੱਚ ਬਿਠਾਉਣ ਮਗਰੋਂ ਵਕੀਲ ਕਹਿ ਰਿਹਾ ਸੀ। ਸਾਰਾ ਕੰਮ ਹੀ ਤੁਹਾਡਾ ਸੀ। ਇਸ ਮਾਮਲੇ ਵਿੱਚ ਮੈਂ ਉੱਕਾ ਕੋਰੀ ਆਂ। ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਇਹ ਸਭ ਤੁਹਾਡੇ ਉੱਦਮ ਸਦਕਾ ਹੀ ਹੋਇਆ। ਮੈਡਮ ਨੇ ਵਕੀਲ ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਿਆਂ ਕਿਹਾ। ਬੈਂਕ ਦਾ ਕੰਮ ਹੋ ਗਿਆ? ਉਸ ਲਈ ਮੇਰੀ ਲੋੜ ਹੈ ਤਾਂ ਦੱਸੋ। ਉਹ ਮੈਂ ਕਰ ਲਿਆ ਸੀ। ਮੈਂ ਆਪ ਬੈਂਕ ਮੈਨੇਜਰ ਪਾਸ ਨਾਮੀਨੇਸ਼ਨ ਦੇ ਕਾਗਜ਼ ਲੈ ਕੇ ਗਈ ਸਾਂ। ਉਹਨੇ ਸਾਰਾ ਕੰਮ ਹੱਥੋਂ-ਹੱਥੀਂ ਕਰਵਾ ਦਿੱਤਾ। ਅੱਧੇ-ਪੌਣੇ ਘੰਟੇ ਵਿੱਚ ਵਿਹਲੀ ਹੋ ਕੇ ਮੈਂ ਘਰ ਆ ਗਈ ਸੀ। ਤੁਸੀਂ ਠੀਕ ਗਾਈਡ ਕੀਤਾ ਸੀ, ਨਹੀਂ ਤਾਂ ਪੁੱਛ-ਗਿੱਛ ਵਿੱਚ ਹੀ ਕਾਫ਼ੀ ਸਮਾਂ ਲੱਗ ਜਾਣਾ ਸੀ। ਚਲੋ, ਇਸ ਪਾਸਿਓਂ ਵਿਹਲੇ ਹੋ ਗਏ ਹਾਂ, ਬਾਕੀ ਹੁਣ ਗੱਲ ਬਾਅਦ ਵਿੱਚ ਕਿਸੇ ਸਮੇਂ ਕਰ ਲਵਾਂਗੇ। ਹੁਣ ਤੁਸੀਂ ਜਾਓ, ਤੁਹਾਡੇ ਕੰਮ ਦਾ ਹਰਜਾ ਵੀ ਹੋ ਰਿਹਾ ਹੋਵੇਗਾ। ਦੀਪਤੀ ਨੇ ਇੱਕ ਵਾਰ ਫਿਰ ਵਕੀਲ ਦਾ ਧੰਨਵਾਦ ਕੀਤਾ। ਵਕੀਲ ਤੋਂ ਵਿਦਾ ਲੈ ਦੀਪਤੀ ਘਰ ਆਈ। ਪਿਛਲੇ ਕੁਝ ਦਿਨਾਂ ਦੇ ਮਾਨਸਿਕ ਸੰਘਰਸ਼ ਨੇ ਉਹਨੂੰ ਥਕਾ ਦਿੱਤਾ ਸੀ। ਡਰਾਇੰਗ ਰੂਮ ਵਿੱਚ ਸੋਫ਼ੇ 'ਤੇ ਬੈਠ ਉਸਨੇ ਰਾਹਤ ਮਹਿਸੂਸ ਕੀਤੀ। ਉਸ ਕੁਝ ਦੇਰ ਲਈ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਕੁਝ ਨਾ ਸੋਚਣ ਦਾ ਫ਼ੈਸਲਾ ਕੀਤਾ, ਪਰ ਸੋਚਾਂ ਦੀ ਲੜੀ ਤਾਂ ਟੁੱਟ ਹੀ ਨਹੀਂ ਰਹੀ ਸੀ। ਦਿਨੇਸ਼ ਦਾ ਚਿਹਰਾ ਉਹਦੀਆਂ ਅੱਖਾਂ ਅੱਗੇ ਘੁੰਮਣ ਲੱਗਾ। ਉਸ ਨਾਲ ਬਿਤਾਏ ਪਲਾਂ ਦੇ ਮਿੱਠੇ ਤੇ ਖੱਟੇ ਅਨੁਭਵ ਇੱਕ-ਇੱਕ ਕਰਕੇ ਆਪਣੀ ਯਾਦ ਦਿਵਾ ਰਹੇ ਸਨ। ਉਹਦਾ ਚਿਹਰਾ ਕਦੇ ਖੁਸ਼ੀ ਨਾਲ ਖਿੜ ਜਾਂਦਾ, ਕਦੇ ਗੁੱਸੇ ਨਾਲ ਤਣ ਜਾਂਦਾ। ਪਰ ਜੋ ਵੀ ਹੋਵੇ, ਅੱਜ ਉਸਨੂੰ ਰਹਿ-ਰਹਿ ਕੇ ਦਿਨੇਸ਼ ਦੀ ਯਾਦ ਆ ਰਹੀ ਸੀ। ਉਹ ਚਾਹੁੰਦੀ ਸੀ ਕਿ ਦਿਨੇਸ਼ ਮੁੜ ਉਸ ਦੇ ਜੀਵਨ ਵਿੱਚ ਆਵੇ, ਪਰ ਇੰਜ ਨਹੀਂ ਹੋ ਸਕਦਾ ਸੀ। ਉਹ ਜਿਹੋ ਜਿਹਾ ਵੀ ਸੀ, ਉਹਦੇ ਸੁਫ਼ਨਿਆਂ ਦਾ ਹਾਣੀ ਸੀ। ਵਿਛੋੜੇ ਦੇ ਲੰਮੇ ਸਮੇਂ ਵਿੱਚ ਇੱਕ ਦਿਨ ਵੀ ਅਜਿਹਾ ਨਹੀਂ ਬੀਤਿਆ ਜਦ ਉਹਦੀ ਯਾਦ ਨਾ ਆਈ ਹੋਵੇ। ਦਿਨੇਸ਼ ਦੇ ਬੋਲ ਅਚਨਚੇਤ ਉਹਦੇ ਕੰਨਾਂ ਵਿੱਚ ਗੂੰਜ ਉੱਠੇ, "ਅਸੀਂ ਤਾਂ ਭਾਈ ਫ਼ੱਕਰ ਆਦਮੀ ਹਾਂ। ਬੋਝਾ ਸਾਡਾ ਖਾਲੀ ਰਹਿੰਦਾ ਏ। ਚੰਦਰੇ ਨੂੰ ਕਦੇ-ਕਦਾਈਂ ਭਾਗ ਲੱਗਦੇ ਨੇ। ਫਿਰ ਵੀ ਜ਼ਿੰਦਗੀ ਵਿੱਚ ਸਾਡੇ ਪਾਸ ਕਦੇ ਕੁਝ ਹੋਇਆ ਤਾਂ ਉਹ ਤਿਲ ਫੁੱਲ ਜਨਾਬ ਦੀ ਭੇਟਾ ਕਰ ਦਿਆਂਗੇ। ਇਹ ਵਾਅਦਾ ਰਿਹਾ।" ਉਹਨੇ ਆਪਣਾ ਕਿਹਾ ਪੁਗਾ ਦਿੱਤਾ। ਭਲਾ ਇਸਦੀ ਕੀ ਲੋੜ ਸੀ? ਲੋਧੀ ਗਾਰਡਨ ਦੀ ਕੂਲੀ ਘਾਹ 'ਤੇ ਬੈਠਦਿਆਂ ਦਿਨੇਸ਼ ਕਹਿ ਰਿਹਾ ਸੀ। ਦੀਪਤੀ ਉਸ ਕੋਲ ਖਲੋਤੀ ਉਹਦੇ ਮੂੰਹ ਵੱਲ ਦੇਖ ਰਹੀ ਸੀ। ਉਹ ਇਹਦਾ ਜਵਾਬ ਦੇਣਾ ਚਾਹੁੰਦੀ ਸੀ, ਪਰ ਦੇ ਨਹੀਂ ਸਕੀ। ਉਸਨੇ ਹੌਲੀ ਜਿਹੇ ਕੇਵਲ ਇੰਨਾ ਹੀ ਕਿਹਾ ਸੀ, "ਤੁਸੀਂ ਨਿਰੇ ਫ਼ੱਕਰ ਹੀ ਨਹੀਂ, ਹੋਰ ਵੀ ਬਹੁਤ ਕੁਝ ਹੋ ਸ਼੍ਰੀਮਾਨ ਜੀ।" ਉਹਦੀ ਗੱਲ ਸੁਣ ਦਿਨੇਸ਼ ਉਛਲ ਪਿਆ ਸੀ। ਉਹ ਹੱਸ ਪਿਆ। ਇੰਨਾ ਖੁੱਲ੍ਹ ਕੇ ਹੱਸਿਆ ਕਿ ਉਹਦਾ ਹਾਸਾ ਆਪ ਮੁਹਾਰੇ ਨਿਕਲ ਗਿਆ। ਜਦ ਹੱਸ-ਹੱਸ ਕੇ ਦੋਹਰਾ ਹੋ ਗਿਆ ਤਾਂ ਉਸ ਉੱਚੀ-ਉੱਚੀ ਸੁਰ ਵਿੱਚ ਕਿਸੇ ਗੀਤ ਦੀ ਹੇਕ ਲਾਉਣ ਵਾਂਗੂੰ ਕਿਹਾ, "ਮਾਂ ਸਦਕੇ, ਕੁਝ ਹੋਰ ਹੋਣ ਬਾਰੇ ਤਾਂ ਤੁਹਾਡੇ ਇਸ ਤਾਬੇਦਾਰ ਨੇ ਕਦੇ ਸੋਚਿਆ ਨਹੀਂ। ਬੱਸ ਇੰਨਾ ਜਾਣਦਾ ਕਿ ਇਹ ਬੰਦਾ ਰਹਿੰਦੀ ਦੁਨੀਆਂ ਤੱਕ ਤੁਹਾਡਾ ਬਣ ਕੇ ਰਹੇਗਾ। ਉਸ ਰੱਬ ਤੋਂ ਛੁੱਟ ਮਜਾਲ ਹੋਰ ਮੈਂ ਕੁਝ ਮੰਗ ਲਵਾਂ।"
ਦਿਨੇਸ਼ ਦਾ ਚਿਹਰਾ ਉਸ ਦੀਆਂ ਸੋਚਾਂ ਦੇ ਕੈਨਵਸ 'ਤੇ ਫੈਲ ਗਿਆ। ਉਹ ਕਿੰਨੀ ਦੇਰ ਉਸ ਨੂੰ ਨਿਹਾਰਦੀ ਰਹੀ। ਭੋਲਾ-ਭਾਲਾ, ਸਾਊ ਤੇ ਨਿੱਘਾ ਮਨੁੱਖ। ਹਰ ਇੱਕ ਦਾ ਭਲਾ ਚਾਹੁਣ ਵਾਲਾ। ਉਸ ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਹੀਂ ਦੁਖਾਇਆ। ਨਿੱਕੀ ਜਿਹੀ ਗੱਲ 'ਤੇ ਉਸ ਨਾਲ ਨਾਰਾਜ਼ ਹੋ ਗਈ ਸੀ। ਇਹ ਕੋਈ ਚੰਗੀ ਗੱਲ ਨਹੀਂ ਸੀ। ਉਹ ਵੀ ਮੁੜ ਕੇ ਨਹੀਂ ਬਹੁੜਿਆ। ਡਰ ਦਾ ਮਾਰਾ ਜਾਂ ਉਂਝ ਹੀ ਸੰਗ ਦਾ ਮਾਰਿਆ, ਕਹਿ ਨਹੀਂ ਸਕਦੀ। ਜੋ ਵੀ ਹੋਵੇ, ਬੰਦਾ ਨਿਰਾ ਸੋਨਾ ਸੀ। ਇਹੋ ਜਿਹੇ ਬੰਦੇ ਮਿਲਦੇ ਕਿਤੇ? ਪੁਰਾਣੀਆਂ ਯਾਦਾਂ ਨਾਲ ਜੁੜੀਆਂ ਭਾਵਨਾਵਾਂ ਦਾ ਹੜ੍ਹ ਰੋਕਿਆਂ ਨਹੀਂ ਰੁਕ ਰਿਹਾ ਸੀ। ਉਹਦੀਆਂ ਅੱਖਾਂ ਵਿੱਚੋਂ ਪਰਲ-ਪਰਲ ਵਗਦੇ ਹੰਝੂ ਨਹੀਂ ਰੁਕ ਰਹੇ ਸਨ। ਗੱਲ੍ਹਾਂ 'ਤੇ ਵਗੀ ਹੰਝੂਆਂ ਦੀ ਧਾਰਾ ਨੂੰ ਹੱਥ ਨਾਲ ਸਾਫ਼ ਕਰਦਿਆਂ ਉਹ ਮਕਾਨ ਦੀ ਰਜਿਸਟਰੀ ਦੇਖਣ ਲੱਗੀ। ਉਹਦੇ ਕੰਨਾਂ ਵਿੱਚ ਇੱਕ ਵਾਰ ਫੇਰ ਦਿਨੇਸ਼ ਦੇ ਬੋਲ ਗੂੰਜੇ, "ਜ਼ਿੰਦਗੀ ਵਿੱਚ ਸਾਡੇ ਪਾਸ ਕਦੇ ਕੁਝ ਹੋਇਆ ਤਾਂ ਉਹ ਤਿਲ ਫੁੱਲ ਜਨਾਬ ਦੀ ਭੇਟਾ ਕਰ ਦੇਵਾਂਗੇ।" ਦੀਪਤੀ ਫਿੱਸ ਗਈ। ਉਹਦੇ ਹਉਕੇ ਡਰਾਇੰਗ ਰੂਮ ਦੇ ਵਾਤਾਵਰਣ ਨੂੰ ਸੋਗਦਾਰ ਬਣਾ ਦਿੱਤਾ। ਉਸ ਸਮੇਂ ਉਹ ਘਰ ਵਿੱਚ ਇਕੱਲੀ ਸੀ। ਕੌਣ ਉਸ ਨੂੰ ਚੁੱਪ ਕਰਾਉਂਦਾ, ਕੌਣ ਦਿਲਾਸਾ ਦਿੰਦਾ? ਇਹ ਉਹਦਾ ਆਪਣਾ ਦਰਦ ਸੀ, ਕੇਵਲ ਤੇ ਕੇਵਲ ਆਪਣਾ। ਕਿਸੇ ਨਾਲ ਵੰਡਾ ਵੀ ਨਹੀਂ ਸੀ ਸਕਦੀ। ਉਹ ਰੋਂਦੀ ਰਹੀ, ਉਸ ਸਮੇਂ ਤੱਕ ਜਦ ਤੱਕ ਸ਼ਾਮਾਂ ਨਾ ਢਲ ਗਈਆਂ। ਉਸ ਝਰੋਕਣੇ ਜਿਹੇ ਸੁਰਤ ਸੰਭਾਲੀ। ਰਜਿਸਟਰੀ ਦੇ ਦਸਤਾਵੇਜ਼ ਅਜੇ ਵੀ ਉਹਦੇ ਹੱਥਾਂ ਵਿੱਚ ਸਨ। ਉਸ ਦਸਤਾਵੇਜ਼ ਨੂੰ ਪਲੋਸਿਆ, ਨੀਝ ਨਾਲ ਉਸ ਵੱਲ ਤੱਕਿਆ। ਕੁਝ ਦੇਰ ਬਾਅਦ ਉਹਦੇ ਬੁੱਲ੍ਹ ਫੜਕੇ, "ਤਿਲ ਫੁੱਲ।" Thank you. Please like, share and subscribe.